ਉਸ ਵੇਲੇ ਜਿਹੜਾ ਲਿਖਣ ਪੜ੍ਹਨ ਦਾ ਰੁਝਾਨ ਸੀਗਾ, ਉਹਦੇ ਵਿੱਚ ਜ਼ਿਆਦਾਤਰ ਖੱਬੇ ਪੱਖੀ ਧਿਰਾਂ ਕਾਰਜਸ਼ੀਲ ਸਨ, ਚਾਹੇ ਉਹ ਪ੍ਰੈਸ ਵਾਲੀ ਦੁਨੀਆ ਹੈ, ਜਿਹਨੂੰ ਆਪਾਂ ਪ੍ਰਿੰਟ ਮੀਡੀਆ ਕਹਿ ਦਿੰਦੇ ਹਾਂ, ਤੇ ਚਾਹੇ ਯੂਨੀਵਰਸਿਟੀ ਕਲਚਰ ਵਿੱਚੋਂ ਆਉਣ ਵਾਲਾ ਕਿਸੇ ਵੀ ਕਿਸਮ ਦਾ ਅਧਿਅਨ ਵਿਸ਼ਲੇਸ਼ਣ ਸੀਗਾ, ਉਹਦੇ ਵਿੱਚ ਜ਼ਿਆਦਾਤਰ ਖੱਬੇ ਪੱਖੀ ਧਿਰਾਂ ਸਨ। ਤੇ ਖੱਬੇ ਪੱਖੀ ਧਿਰਾਂ ਦੀ ਜਿਹੜੀ ਪਹਿਲੀ ਪ੍ਰਤੀਬੱਧਤਾ ਹੈ, ਉਹ ਹੈਗੀ ਹੈ ਮਾਰਕਸਵਾਦੀ ਵਿਚਾਰਧਾਰਾ ਦੇ ਅਨੁਸਾਰ ਸਮਾਜਿਕ ਰਾਜਨੀਤਿਕ ਪ੍ਰਬੰਧ ਉਸਾਰਨਾ। ਇਸ ਲਈ ਉਹ ਜਦੋਂ ਪੰਜਾਬ ਦੀ ਆਪਣੀ ਸਰਜ਼ਮੀਨ ਵਿੱਚੋਂ ਇੱਥੋਂ ਦੇ ਆਪਣੇ ਇਤਿਹਾਸਕ ਸੋਮਿਆਂ ਤੋਂ ਪ੍ਰੇਰਨਾ ਲੈ ਕੇ ਪੰਜਾਬ ਦੇ ਆਪਣੇ ਰੂਹਾਨੀ ਸੱਚ ਦੀ ਅਗਵਾਈ ਦੇ ਵਿੱਚ ਕੋਈ ਸੰਘਰਸ਼ ਲੜਿਆ ਜਾਂਦਾ ਆ, ਤਾਂ ਉਹਦੇ ਨਾਲ ਸਹਿਮਤ ਹੋਣ ਦੀ ਬਜਾਏ ਉਹਦੇ ਉਲਟ ਜਿਹੜਾ ਹਕੂਮਤ ਦੇ ਨਾਲ ਖਲੋਣ ਵਾਲਾ ਰਵੱਈਆ ਉਹਨਾਂ ਨੇ ਰੱਖਿਆ ਹੁਣ ਤੱਕ। ਤਾਂ ਇਸ 84 ਦੇ ਦੌਰਾਨ ਜਿਹੜਾ ਸੰਘਰਸ਼ ਚੱਲਿਆ ਜਾਂ ਜਿਹੜੀ ਧਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਹੇਠ ਸੰਘਰਸ਼ ਵਿੱਚ ਉਤਰੀ ਦਿੱਲੀ ਤਖਤ ਦੇ ਨਾਲ ਮੁਕਾਬਲੇ ਵਿੱਚ, ਉਹਨਾਂ ਵੱਲੋਂ ਉਹਨਾਂ ਦੇ ਵਿਰੁੱਧ ਪੋਜੀਸ਼ਨ ਲਈ ਗਈ ਖੱਬੇ ਪੱਖੀ ਧਿਰਾਂ ਵੱਲੋਂ ਤੇ ਹਕੂਮਤੀ ਬਿਰਤਾਂਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲਿਖਿਆ ਗਿਆ। ਖੱਬੇ ਪੱਖੀ ਧਿਰਾਂ ਦੇ ਵਿੱਚ ਵੀ ਦੋ ਤਰ੍ਹਾਂ ਦੇ ਲੋਕ ਹਨ। ਇੱਕ ਲੋਕ ਉਹ ਹਨ ਜਿਹੜੇ ਸਿੱਧੇ ਹੀ ਸਰਕਾਰ ਦੇ ਜਾਂ ਉਸ ਵੇਲੇ ਦੀ ਕਹਿ ਲਓ ਕਿ ਜਿੰਨੀ ਵੀ ਇੱਕ ਮੁੱਖ ਧਾਰਾ ਸੀਗੀ, ਚਾਹੇ ਉਹ ਰਾਜਨੀਤਿਕ ਤੌਰ ਤੇ ਸੀ, ਚਾਹੇ ਉਹ ਆਰਥਿਕ ਤੌਰ ਤੇ ਸੀਗੀ, ਜਿਹੜੀ ਲਾਮਬੰਦੀ ਹੋਈ ਸਿੱਖਾਂ ਦੇ ਵਿਰੁੱਧ, ਉਹ ਜਾ ਕੇ ਉਹਨਾਂ ਦੀ ਬੁੱਕਲ ਵਿੱਚ ਬਹਿ ਗਏ ਤੇ ਸਿੱਧਾ ਹੀ ਸਿੱਖਾਂ ਦੇ ਖਿਲਾਫ ਲਿਖਣ ਲੱਗ ਗਏ। ਦੂਸਰੀ ਇੱਕ ਖੱਬੇ ਪੱਖੀ ਧਿਰਾਂ ਵਿੱਚੋਂ ਇੱਕ ਅਜਿਹੀ ਧਿਰ ਸੀਗੀ ਜਿਹਦੇ ਵਿੱਚੋਂ ਅੱਗੇ ਛਣ ਕੇ ਦੋ ਤਿੰਨ ਬੰਦੇ ਨਰੋਲ ਸਿੱਖ ਅਹਿਸਾਸ ਦੀ ਨੁਮਾਇੰਦਗੀ ਕਰਨ ਤੱਕ ਚਲੇ ਗਏ, ਜਿਨ੍ਹਾਂ ਵਿੱਚੋਂ ਖਾਲੜਾ ਸਾਹਿਬ ਵੀ ਇੱਕ ਨੇ, ਜਿਨ੍ਹਾਂ ਦੇ ਵਿੱਚੋਂ ਅਜਮੇਰ ਸਿੰਘ ਜੀ ਵੀ ਇੱਕ ਨੇ, ਜਿਹਨਾਂ 'ਚ ਹੋਰ ਬੰਦਿਆਂ ਦੇ ਨਾਂ ਵੀ ਲਏ ਜਾ ਸਕਦੇ ਨੇ, ਜਿਨ੍ਹਾਂ ਦੀ ਬੈਕਗਰਾਉਂਡ ਨਰੋਲ ਮਾਰਕਸਿਸਟ ਵਿਚਾਰਧਾਰਾ ਦੇ ਉੱਤੇ ਖੜ੍ਹੀ ਹੋਈ ਹੈ। ਪਰ ਉਹਨਾਂ ਨੇ ਵੇਖਿਆ ਕਿ ਜਦੋਂ ਕੁਝ ਮਨੁੱਖੀ ਅਧਿਕਾਰਾਂ ਵਾਲੀ ਜਿਹੜੀ ਚੀਜ਼ ਉਹਨਾਂ ਦੇ ਸਾਹਮਣੇ ਆਈ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਜਾਂ ਹਕੂਮਤ ਨੇ ਇੱਕ ਉਹ ਰਵੱਈਆ ਅਖਤਿਆਰ ਕਰ ਲਿਆ ਆ ਜਿਹਦੇ ਵਿੱਚ ਉਹ ਸਿੱਖਾਂ ਦਾ ਖੁਰਾ ਖੁੱਜ ਮਿਟਾ ਦੇਣਾ ਚਾਹੁੰਦੇ ਆ, ਤਾਂ ਫਿਰ ਉਹਨਾਂ ਨੇ ਜਿਹੜੀ ਮਾਰਕਸਵਾਦੀ ਵਿਚਾਰਧਾਰਾ ਹੈ ਉਹਦੇ ਨਾਲ ਤੋੜ ਵਿਛੋੜਾ ਕੀਤਾ ਤੇ ਉਹ ਸਿੱਖ ਅਹਿਸਾਸ ਵਾਲੇ ਪਾਸੇ ਆਏ। ਇਸ ਤੋਂ ਇਲਾਵਾ ਇੱਕ ਲਿਬਰਲ ਸੈਕੂਲਰ ਕਿਸਮ ਦੇ ਬੰਦੇ ਵੀ ਸਨ ਜਿਹੜੇ ਖੱਬੇ ਪੱਖੀ ਧਿਰਾਂ ਵਿੱਚੋਂ ਸਨ। ਉਹ ਸਰਕਾਰ ਦੀ ਵੀ ਬਣਦੀ ਸਰਦੀ ਨੁਕਤਾਚੀਨੀ ਕਰਦੇ ਰਹੇ, ਪਰ ਉਹਨਾਂ ਕੋਲੋਂ ਜਿਹੜਾ ਸਿੱਖ ਬਿਰਤਾਂਤ ਹੈ ਉਹਦੇ ਨਾਲ ਡਟ ਕੇ ਖਲੋਣ ਦੀ ਜਿਹੜੀ ਆ ਉਹ ਨਹੀਂ ਹਿੰਮਤ ਕੀਤੀ ਜਾ ਸਕੀ।